ਜਾਂ ਬੇਵਕੂਫੀ 'ਚ ਉਹਨੂੰ ਪਤਾ ਨਹੀਂ ਹੁੰਦਾ ਗਾ। ਓਏ ਖੱਬੇ ਸੱਜੇ ਪੁੱਛ ਲਓ, ਨਹੀਂ ਪਤਾ ਤਾਂ। ਆਹੀ ਐਮਐਲਏ ਦਾ ਹਾਲ ਹੈ, ਇਹਨਾਂ ਨੂੰ ਧੇਲੇ ਦਾ ਪਤਾ ਨਹੀਂ, ਧੇਲੇ ਦਾ। ਇਹਨਾਂ ਨੂੰ ਕਹੋ ਐਮਐਲਏ ਦੀ ਫੁੱਲ ਫਾਰਮ ਦੱਸ ਦਿਓ, ਉਹ ਨਹੀਂ ਪਤਾ। ਇਹਨਾਂ ਨੂੰ ਅਸੀਂ ਰਿਪਰੈਜ਼ੈਂਟੇਟਿਵ ਬਣਾ ਕੇ ਭੇਜ ਦਿੰਨੇ ਹਾਂ, ਜਿਨ੍ਹਾਂ ਨੂੰ ਚਵਾਨੀ ਦਾ ਪਤਾ ਨਹੀਂ ਤੁਹਾਡੇ ਇਲਾਕਿਆਂ ਦੀ ਸੇਵਾ ਕਿਵੇਂ ਕਰਨੀ ਹੈ। ਔਰ ਤਨਖਾਹਾਂ ਇਹਨਾਂ ਨੂੰ ਆਪਾਂ ਦਿੰਨੇ ਆ। ਆ ਜਿਹੜੀ ਪੁਲਿਸ ਖੜੀ ਹੈ, ਇਹਨਾਂ ਨੂੰ ਵੀ ਤਨਖਾਹ ਆਪਾਂ ਦਿੰਨੇ ਆ। ਤਾਂ ਮਾੜਾ ਜਿਹਾ ਮਾਲਕ ਬਣੋ ਆਪਦੇ। ਜੇ ਜਿਹੜੇ ਤੁਹਾਡੇ ਕਰਮਚਾਰੀ ਨੇ, ਜੇ ਕੰਮ ਨਹੀਂ ਕਰਦੇ ਤਾਂ ਧੜੱਲੇ ਨਾਲ ਉਹਨਾਂ ਨੂੰ ਕਹੋ, ਬੰਦੇ ਦਾ ਪੁੱਤ ਬਣ ਕੇ ਕੰਮ ਕਰ, ਨਹੀਂ ਤਾਂ ਅਸੀਂ ਮਾਲਕ ਹੈ ਤੇਰੇ, ਇੱਕ ਮਿੰਟ ਚ ਭਜਾਵਾਂਗੇ। ਪਰ ਉਹ ਭੱਜੂਗਾ ਤਾਂ ਜੇ ਆਪਾਂ ਇਕੱਠੇ ਹੋਵਾਂਗੇ। ਅੱਜ ਅਸੀਂ ਇੱਥੇ ਕਿਉਂ ਆਏ ਆ? ਕਿ ਕਮਾਲੂ ਪਿੰਡ ਕੱਲਾ ਨਾ ਪੈ ਜੇ, ਇਸ ਲਈ ਨਾਲ ਖੜੇ ਆ। ਤੇ ਮੈਂ ਅੱਜ ਇਹਨਾਂ ਕੈਮਰਿਆਂ ਰਾਹੀਂ ਔਰ ਤੁਹਾਡੀ ਮੌਜੂਦਗੀ 'ਚ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਹਾਂ ਕਿ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਚਾਹੇ ਚਾਰ ਪਾਰਟੀਆਂ ਇਕੱਠੀਆਂ ਹੋ ਜਾਣ, ਇਹ ਕਮਾਲੂ ਪਿੰਡ ਦੀ ਫੈਕਟਰੀ ਚਲਾ ਕੇ ਵਿਖਾ ਦੇ, ਨਹੀਂ ਚੱਲਣ ਦੇ। ਐ ਹੀ ਅਸੀਂ ਜੀਰਾ ਫੈਕਟਰੀ ਬੰਦ ਕਰਾਈ ਸੀ ਤੇ ਕਹਿ ਕੇ ਕਰਾਈ ਸੀ। ਉਹ ਬੰਦਾ ਕਾਂਗਰਸ ਵੱਲੋਂ ਉਹਦੇ ਮਦਦ ਕਰਦਾ ਸੀ, ਆਪ ਨੂੰ ਪੈਸੇ ਦਿੰਦਾ ਸੀ ਤੇ ਅਕਾਲੀਆਂ ਵੱਲੋਂ ਐਮਐਲਏ ਬਣਿਆ ਸੀ। ਚਲਾ ਕੇ ਵਿਖਾ ਦੇ, ਬੰਦ ਕਰਵਾ ਕੇ ਰੱਖੀ। ਸਾਡੇ 'ਚ ਕੋਈ ਗੁਣ ਨਹੀਂਗਾ, ਤੁਹਾਡੇ 'ਚ ਹੈ। ਜਦੋਂ ਲੋਕ ਖੜ ਜਾਂਦੇ ਨੇ, ਮੈਂ ਤੁਹਾਨੂੰ ਅੱਜ ਫੇਰ ਆਣਾ ਆਖਰੀ ਗੱਲ, ਡੈਮੋਕ੍ਰੈਟਿਕ ਮਤਲਬ ਜਿਹੜਾ ਇਹ ਜਮਹੂਰੀਅਤ ਦਾ ਤਰੀਕਾ ਹੈ, ਜੇ ਲੋਕ ਇਕੱਠੇ ਹੋ ਜਾਣ, ਉਹਨਾਂ ਦੀ ਤਾਕਤ ਅਸੀਮ ਹੈ, ਬੇਇੰਤਹਾ ਤਾਕਤ ਹੈ। ਸਿਰਫ ਜ਼ਰੂਰਤ ਹੈ ਇਕੱਠੇ ਹੋਣ ਦੀ। ਇਕੱਠੇ ਰਹੋ। ਜੇ ਕਮਾਲੂ ਪਿੰਡ ਕੁਝ ਹੋ ਰਿਹਾ, ਸਾਰੇ ਆ ਜਾਓ। ਜੋ ਇਸ ਮੁੰਡੇ ਦੇ ਪਿੰਡ ਹੋ ਰਿਹਾ, ਸਾਰੇ ਚਲੇ ਜਾਓ। ਜੇ ਨਾ ਹੋ ਗਿਆ ਤਾਂ ਕਹਿ ਦਿਓ ਜੀ। ਸਿਰਫ ਤੁਹਾਨੂੰ ਅਸੀਂ ਇਕੱਠੇ ਕਰਨ ਨਿਕਲੇ ਆ। ਇੱਕ ਗੱਲ ਹੋਵੇ, ਸਾਰੇ ਆ ਜਾਓ, ਫਿਰ ਇਹਨਾਂ ਨੂੰ ਲੱਗੂਗਾ ਕਿ ਲੋਕ ਜਾਗ ਪਏ ਨੇ। ਜੇ ਬੰਦੇ ਦੇ ਪੁੱਤ ਨਾ ਬਣੇ, ਤੁਸੀਂ ਆਹੀ ਐਮਐਲਏ ਜੇ ਬਦਲਦੇ ਵੇਖਿਓ ਜੀ। ਤੂੰ ਕੋਈ ਡਿਮਾਂਡ ਤਾਂ ਕਰੀਏ, ਮੰਗੀਏ ਤਾਂ ਸਹੀ, ਸਪਲਾਈ ਤਾਂ ਫੇਰ ਹੋਊ। ਅਸੀਂ ਤਾਂ ਕਰਪਟ ਬੰਦਿਆਂ ਦੀ ਮੰਗ ਕਰਦੇ, ਉਹ ਆ ਜਾਂਦੇ ਨੇ। ਜਿਹੜਾ ਬੰਦਾ ਅੱਗੇ ਤੋਂ ਸੱਤ ਕਰੋੜ ਰੁਪਇਆ ਲਾ ਕੇ ਐਮਐਲਏ ਬਣਨਾ ਹੋਵੇ, ਸਮਝ ਲਓ ਉਹ ਤੁਹਾਨੂੰ ਲੁੱਟਣ ਆ ਰਿਹਾ ਹੈ। ਭਜਾ ਦਿਓ ਉਹਨੂੰ ਜੇ ਬਚਣਾ ਤਾਂ, ਨਹੀਂ ਤਾਂ ਤੁਹਾਨੂੰ, ਤੁਹਾਡੇ ਘਰ ਨੂੰ, ਤੁਹਾਡੇ ਇਲਾਕੇ ਨੂੰ, ਤੁਹਾਡੇ ਪਿੰਡ ਨੂੰ ਉਹ ਵੇਚ ਦੂਗਾ। ਇੱਕ ਵਾਰੀ ਆ ਮੁੰਡੇ ਤੋਂ ਪਿੰਡ ਸੁਣ ਲਓ। ਚੌਦਾਂ ਤਰੀਕ ਨੂੰ ਉੱਥੇ ਵੀ ਜਾਣਾ ਹੈ ਔਰ ਤੇਰਾਂ ਤਰੀਕ ਨੂੰ ਪੁਲਸੀਆ ਜ਼ਬਰ ਦੇ ਵਿਰੁੱਧ ਬਰਨਾਲਾ, ਤਪਾ ਜਾਂ ਮਹਾਰਾਜ ਪਿੰਡ, ਤਿੰਨਾਂ ਚੋਂ ਕੋਈ ਇੱਕ ਪਿੰਡ ਦੱਸਾਂਗੇ, ਉੱਥੇ ਆਉਣਾ ਹੈ। ਤੇ ਪੁਲਿਸ ਦਾ ਜੇ ਪੱਕਾ ਇੰਤਜ਼ਾਮ ਕਰਕੇ ਤੁਹਾਨੂੰ ਨਾ ਦੱਸਿਆ ਤਾਂ ਸਾਨੂੰ ਕਹੇ।